ਪੜ੍ਹ ਪੜ੍ਹ ਕਿਤਾਬਾਂ ਇਲਮ ਦੀਆਂ, ਤੂੰ ਨਾਮ ਰੱਖ ਲਿਆ ਕਾਜ਼ੀ। ਹੱਥ ਵਿੱਚ ਫੜ ਕੇ ਤਲਵਾਰ, ਤੂੰ ਨਾਮ ਰੱਖ ਲਿਆ ਗਾਜ਼ੀ। ਤੇ ਮੱਕੇ ਮਦੀਨੇ ਘੁੰਮ ਆਇਆ, ਤੇ ਤੂੰ ਨਾਮ ਰੱਖ ਲਿਆ ਹਾਜ਼ੀ। ਓ bulleh shah ਹਾਸਲ ਕੀ ਕੀਤਾ, ਜੇ ਤੂੰ ਯਾਰ ਨਾ ਰੱਖਿਆ ਰਾਜ਼ੀ, ਉਹ ਜੇ ਤੂੰ ਯਾਰ ਨਾ ਰੱਖਿਆ ਰਾਜ਼ੀ। ਖੋਹ ਕੇ ਖਾਈਏ ਰੱਜ ਨਹੀਂ ਹੁੰਦਾ, ਨੰਗਾ ਪਿੰਡਾ ਕੱਜ ਨਹੀਂ ਹੁੰਦਾ। ਹੱਕ ਮਾਰ ਕੇ ਮੱਕੇ ਜਾਈਏ, ਉਹ bulleh shah ਪੈਂਡਾ ਹੁੰਦਾ ਹੱਜ ਨਹੀਂ ਹੁੰਦਾ, ਪੈਂਡਾ ਹੁੰਦਾ ਹੱਜ ਨਹੀਂ ਹੁੰਦਾ। ਸਿਰ ਤੇ ਟੋਪੀ ਤੇ ਨੀਅਤ ਖੋਟੀ, ਲੈਣਾ ਕੀ ਸਿਰ ਤੇ ਟੋਪੀ ਧਰ ਕੇ। ਤਸਬੀਹ ਫੇਰੀ ਪਰ ਦਿਲ ਨਾ ਫਿਰਿਆ, ਲੈਣਾ ਕੀ ਤਸਬੀਹ ਹੱਥ ਫੜ ਕੇ। ਚਿੱਲੇ ਕੀਤੇ ਪਰ ਰੱਬ ਨਾ ਮਿਲਿਆ, ਲੈਣਾ ਕੀ ਚਿੱਲਿਆਂ ਵਿੱਚ ਵੜ ਕੇ। ਉਹ bulleh shah ਜਾਗ ਬਿਨਾਂ ਦੁੱਧ ਨਹੀਂ ਜੰਮਦਾ, ਭਾਵੇਂ ਲਾਲ ਹੋਵੇ ਕੜ ਕੜ ਕੇ, ਉਹ ਭਾਵੇਂ ਲਾਲ ਹੋਵੇ ਕੜ ਕੜ ਕੇ। ਤੇ ਪੀਰ ਮੇਰੇ ਦੀ ਸੂਰਤ ਸੋਹਣੀ, ਮਾਰੇ ਪਏ ਲਸ਼ਕਾਰੇ। ਲਾਟ ਮੱਥੇ ਦੀ ਇੰਜ ਪਈ ਚਮਕੇ, ਉਹ ਜਿਵੇਂ ਅਸਮਾਨੀ ਤਾਰੇ। ਤੇ ਮੈਂ ਕਿਸੇ ਤੋਂ ਕਿਉਂ ਕਰ ਮੰਗਾਂ, ਉਹ ਪੀਰ ਕਮਾਲ ਹੈ ਮੇਰਾ। ਮੋੜ ਸ਼ਤਾਬੀ ਪੀਰਾਂ ਦਿਆ ਪੀਰਾ, ਤਾਰ ਗਰੀਬ ਦਾ ਬੇੜਾ। ਤੇ ਵਾਰੋ ਵਾਰੀ ਸਭ ਤੁਰ ਜਾਂਦੇ ਨੇ, ਸਭ ਦਾ ਹੋਰ ਠਿਕਾਣਾ। ਮਾਂ ਪਿਓ ਆਪਣਾ ਕਰ ਲੋ ਰਾਜ਼ੀ, ਜਿਸ ਜਿਸ ਜੰਨਤ ਜਾਣਾ। ਤੇ ਅੱਖੀਓਂ ਨੀ ਬੂਹੇ ਢੋ ਕੇ ਰੱਖਿਓ, ਤੈਨੂੰ ਗੈਰ ਨਾ ਵੇਖੇ ਕੋਈ। ਜਿਨ੍ਹਾਂ ਨੇ ਬੂਹੇ ਖੁੱਲ੍ਹੇ ਰੱਖੇ, ਲੁੱਟੇ ਜਾਂਦੇ ਨੇ ਸੋਈ। ਤੇ ਜੇ ਰੱਬ ਮਿਲਦਾ ਨਾਤਿਆਂ ਤੋਤਿਆਂ, ਤਾਂ ਮਿਲਦਾ ਡੱਡੂਆਂ ਮੱਛੀਆਂ। ਜੇ ਰੱਬ ਮਿਲਦਾ ਮੰਦਰ ਮਸੀਤਾਂ, ਤਾਂ ਰੱਬ ਮਿਲਦਾ ਚੰਮ ਚੜਕੀਆਂ। ਤੇ ਜੇ ਰੱਬ ਮਿਲਦਾ ਜੰਗਲ ਬੇਲੇ, ਤਾਂ ਰੱਬ ਮਿਲਦਾ ਗਾਈਆਂ ਵੱਛੀਆਂ। ਉਹ bulleh shah ਰੱਬ ਉਹਨਾਂ ਨੂੰ ਮਿਲਦਾ, ਨੀਤਾਂ ਜਿਨ੍ਹਾਂ ਦੀਆਂ ਸੱਚੀਆਂ, ਉਹ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ। ਤੇ ਜੇ ਸੋਹਣਾ ਮੇਰੇ ਦੁੱਖਾਂ ਵਿੱਚ ਰਾਜੀ, ਮੈਂ ਸੁੱਖ ਨੂੰ ਚੁੱਲ੍ਹੇ ਪਾਵਾਂ। ਉਹ bulleh shah ਕਿਤੇ ਮਿਲ ਪਵੇ ਸੋਹਣਾ, ਉਹਨੂੰ ਰੋ ਰੋ ਦਿਲ ਦਾ ਹਾਲ ਸੁਣਾਵਾਂ। ਹਾਏ ਉਹਨੂੰ ਰੋ ਰੋ ਦਿਲ ਦਾ ਹਾਲ ਸੁਣਾਵਾਂ।
ਅਮਲਾਂ ਵਾਲੇ ਲੰਘ ਲੰਘ ਜਾਂਦੇ ਤੇ ਗਾਫਲ ਗੋਤੇ ਖਾਂਦੇ। ਡੁੱਬਣ ਨਾ ਦੇਣ ਮੁਹੰਮਦ ਬਖਸ਼ਾ, ਕਾਮਲ ਪੀਰ ਜਿਨ੍ਹਾਂ ਦੇ। ਤੇ ਕਿਸੇ ਤਨ ਤੇ ਲਿਬਾਸ ਚਿੱਟੇ ਨੇ, ਕਿਸੇ ਪਾਏ ਚੋਲੇ ਕਾਲੇ ਨੇ। ਕੁਝ ਫਰਕ ਨਹੀਂ ਪੈਂਦਾ ਰੰਗਾਂ ਨਾਲ, ਜੇ ਮਨ ਵਿੱਚ ਲੱਗੇ ਜਾਲੇ ਨੇ, ਉਹ ਜੇ ਮਨ ਵਿੱਚ ਲੱਗੇ ਜਾਲੇ ਨੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।